ਰਾਜਪੁਰਾ ਵਿੱਚ ਚੋਰੀ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਚੋਰਾਂ ਨੇ ਦੋ ਮੋਬਾਈਲਾਂ ਦੀ ਦੁਕਾਨ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸ਼ਰਾਰਤੀ ਚੋਰਾਂ ਨੇ ਗਾਹਕ ਬਣ ਦੁਕਾਨ ਅੰਦਰ ਦਾਖਲ ਹੋ ਕੇ ਲੱਖਾਂ ਰੁਪਏ ਦੇ ਮੋਬਾਈਲ ਫੋਨ ਚੋਰੀ ਕਰ ਲਏ ਅਤੇ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਚੋਰਾਂ ਨੇ ਸ਼ਾਰਦਾ ਟੈਲੀਕਾਮ ਅਤੇ ਯਤੀਸ ਕਮਿਊਨੀਕੇਸ਼ਨ ਤੇ ਮੋਬਾਈਲ ਵੇਖਣ ਆਏ ਅਤੇ ਫਿਰ ਚੋਰੀ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਮਾਨਸ। ਮੇਰੀ ਇੱਥੇ ਨਿਊ ਮਾਰਕੀਟ ਸ਼ੋਪ ਹੈ ਸ਼ਾਰਦਾ ਟੈਲੀਕਾਮ ਦੇ ਨਾਮ 'ਤੇ।
ਸਰ, ਜਿਹੜੀ ਚੋਰੀ ਹੋਈ ਹੈ ਉਹਦੇ ਬਾਰੇ ਜਾਣਕਾਰੀ ਦਿਓ।
ਪਰਸੋਂ ਰਾਤੀ ਦੋ ਮੁੰਡੇ ਆਏ ਸੀਗੇ। ਇੱਕ ਬਾਹਰ ਖੜ੍ਹਿਆ ਸੀ ਮੋਟਰਸਾਈਕਲ ਸਟਾਰਟ ਕਰਕੇ, ਇੱਕ ਅੰਦਰ ਆਇਆ, ਕਹਿੰਦਾ ਜੀ ਫੋਨ ਦਿਖਾਓ। ਮੈਂ ਉਹਨੂੰ ਫੋਨ ਦਿਖਾਏ ਪੁਰਾਣੇ ਤਿੰਨ ਚਾਰ। ਉਹ 5 ਮਿੰਟ ਦੇਖਦਾ ਰਹਿ ਗਿਆ, ਫਿਰ ਅਚਾਨਕ ਹੀ ਉਹ ਫੋਨ ਲੈ ਕੇ ਭੱਜ ਗਿਆ ਬਾਹਰ ਬਾਹਰ ਮੋਟਰਸਾਈਕਲ 'ਤੇ। ਫਿਰ ਮੋਟਰਸਾਈਕਲ ਦਾ ਨੰਬਰ ਚੈੱਕ ਕਰਿਆ CCTV 'ਚ, ਮੋਟਰਸਾਈਕਲ ਦਾ ਨੰਬਰ ਵੀ ਨਹੀਂ ਹੈ। ਪੁਲਿਸ ਕੁਛ ਨਹੀਂ ਕਰ ਰਹੀ, ਬਿਨਾਂ ਮੋਟਰ ਨੰਬਰ ਵਾਲੇ ਸਾਰੇ ਘੁੰਮ ਰਹੇ ਆ ਮੋਟਰਸਾਈਕਲ। ਸਰਕਾਰ ਕੁਛ ਨਹੀਂ ਕਰ ਰਹੀ, ਸਾਰੇ ਪਰੇਸ਼ਾਨ ਹੈ।
ਤੁਸੀਂ ਕੰਪਲੇਂਟ ਕਰੀ ਹੈ?
ਕੰਪਲੇਂਟ ਕਰੀ ਹੈ, ਪਰ ਬੰਦਾ ਕੋਈ ਆਇਆ ਨਹੀਂ ਪੁੱਛਣ।
ਕੰਪਲੇਂਟ ਕਿੰਨੇ ਕੁ ਮੋਬਾਈਲ ਸੀਗੇ?
ਚਾਰ ਮੋਬਾਈਲ ਲੈ ਕੇ ਭੱਜ ਗਿਆ ਜੀ, ਸੈਮਸੰਗ ਦੇ ਸੀਗੇ ਚਾਰੋਂ।
ਕੋਈ ਹੋਰ? ਅੱਛਾ।
ਹਾਂ।
ਕਿੰਨੀ ਕੁ ਕੀਮਤ ਹੈਗੀ?
20-22 ਹਜ਼ਾਰ ਕੀਮਤ ਦੇ ਸੀਗੇ ਚਾਰੋਂ ਫੋਨ, ਪੁਰਾਣੇ ਫੋਨ ਸੀਗੇ ਚਾਰੋਂ, ਲੈ ਕੇ ਭੱਜ ਗਿਆ ਉਹ, ਰਫੂ ਚੱਕਰ ਹੋ ਗਿਆ। CCTV ਸਾਡੇ ਕੋਲ ਹੈਗੀ, ਉਹਦੀ ਪੂਰੀ ਬਣੀ ਵੀ ਹੈ।
ਤੁਸੀਂ ਕੀ ਮੰਗ ਰਹੇ ਹੋ ਸਰਕਾਰ ਤੋਂ ਇਹ ਦੂਸਰੇ ਚੋਰ ਪੈਂਦੇ?
ਸਰਕਾਰ ਤੋਂ ਇਹ ਮੰਗ ਰੱਖਦੇ ਆ ਵੀ ਇਹਨੂੰ ਫੜੇ, ਬਿਨਾਂ ਨੰਬਰ ਵਾਲੇ ਮੋਟਰਸਾਈਕਲਾਂ ਨੂੰ ਪਹਿਲਾਂ ਅੰਦਰ ਕਰੇ। ਕੁਛ ਨਹੀਂ ਕਰ ਰਹੀ, ਸਾਰੇ ਇੱਧਰ ਉੱਧਰ ਘੁੰਮੀ ਜਾਂਦੇ ਬਿਨਾਂ ਨੰਬਰਾਂ ਤੋਂ, ਇਹੀ ਵਾਰਦਾਤ ਕਰ ਰਹੇ ਆ ਸਾਰੀ। ਇਹ ਤਾਂ ਕਹਿੰਦਾ ਇਹਨਾਂ ਨੂੰ ਫੜ ਕੇ ਮੇਰੇ ਮੋਬਾਈਲ ਰਿਕਵਰੀ ਕਰਾਉਣੀ ਜਾ।
ਪਹਿਲਾਂ ਕਦੇ ਆਇਆ ਤੁਹਾਡੇ ਕੋਲ ਬੰਦਾ?
ਪਹਿਲਾਂ 15 ਦਿਨ ਪਹਿਲਾਂ ਵੀ ਆਇਆ ਸੀਗਾ, ਉਸ ਟਾਈਮ ਦੇਖ ਦੁਖ ਕੇ ਕਿਆ ਪਤਾ ਰੇਕੀ ਕਰਕੇ ਚਲਾ ਗਿਆ ਹੋਵੇ। 15 ਦਿਨ ਪਹਿਲਾਂ ਆਇਆ ਸੀਗਾ, ਦੇਖ ਕੇ ਚਲਾ ਗਿਆ। ਉਸ ਟਾਈਮ ਬੰਦੇ ਜ਼ਿਆਦਾ ਖੜ੍ਹੇ ਸੀ, ਕਿਆ ਪਤਾ ਹੱਥ ਨਾ ਲੱਗਿਆ ਹੋਵੇ। ਕੱਲ੍ਹ ਉਸ ਦਿਨ ਪਰਸੋਂ ਮੈਂ ਇਕੱਲਾ ਸੀਗਾ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਯਤਿਸ਼ ਕੁਮਾਰ ਹੈ।
ਕਿੱਥੇ ਦਾ ਕੰਮ ਹੈ ਆਪਣਾ?
ਮੋਬਾਈਲ ਦਾ ਕੰਮ ਹੈ ਮੇਰਾ।
ਕਿਸ ਨਾਮ ਦੇ ਉੱਤੇ?
ਯਤਿਸ਼ ਕਮਿਊਨੀਕੇਸ਼ਨ ਦੇ ਨਾਮ 'ਤੇ ਦੁਕਾਨ ਹੈ, ਗਣੇਸ਼ ਬੂਥ ਮਾਰਕੀਟ ਦੇ ਸਾਹਮਣੇ।
ਸਰ, ਜੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਸਰ, ਚੋਰੀ ਜਿਹੜੀ ਆਪਣੇ ਕੱਲ੍ਹ ਇੱਕ ਵਾਰਦਾਤ ਹੋਈ ਹੈ, ਪਹਿਲਾਂ ਬਰਫੀ ਦੀ ਦੁਕਾਨ 'ਤੇ ਹੋਈ ਹੈ ਇੱਕ ਦਿਨ ਪਹਿਲਾਂ। ਉਹੀ ਸੇਮ ਬੰਦਾ, ਵੀਡੀਓ 'ਚ ਦੇਖ ਕੇ ਪਤਾ ਲੱਗਿਆ ਕਿ ਉਹੀ ਸੇਮ ਬੰਦਾ ਸੀਗਾ ਜਿਹੜਾ 7:30 ਵਜੇ ਆਇਆ ਦੁਕਾਨ 'ਤੇ ਮੇਰੀ ਫੋਨ ਦੇਖਣ ਨੂੰ। ਤਿੰਨ ਫੋਨ ਪਹਿਲਾਂ ਦਿਖਾਇਆ ਮੈਂ ਉਹਨਾਂ ਨੂੰ ਕੱਢ ਕੇ, ਤਿੰਨ ਚਾਰ ਫੋਨ ਹੋਰ ਕੱਢ ਕੇ ਦਿਖਾਇਆ। ਕਹਿੰਦਾ ਇਹ ਤਿੰਨਾਂ 'ਚੋਂ ਮੈਨੂੰ ਫੋਨ ਪਸੰਦ ਹੈ, ਵੀ ਇੱਕ ਫੋਨ ਲੈਣਾ ਮੈਂ। ਤਾਂ ਦੇਖਦੇ ਦੇਖਦੇ ਬਸ ਬਾਹਰ ਨੂੰ ਭੱਜ ਗਿਆ। ਪਿੱਛੇ ਮੋਟਰਸਾਈਕਲ 'ਤੇ ਬੰਦਾ ਸੀਗਾ, ਬੈਠ ਕੇ ਦੋਨੋਂ ਬੰਦੇ ਲੰਘ ਗਏ ਨੇ। ਘੱਟੋ ਘੱਟ ਕੀਮਤ ਉਹਦੀ ਇੱਕ ਫੋਨ ਦੀ 6-7 ਹਜ਼ਾਰ ਹੈਗੀ ਹੈ, ਤਿੰਨ ਫੋਨ ਹੈ 19-20 ਹਜ਼ਾਰ ਰੁਪਏ ਦੇ ਮੇਰੇ।
ਪਹਿਲਾਂ ਵੀ ਕਦੇ ਆਇਆ ਤੁਹਾਡੇ ਕੋਲ?
ਪਹਿਲਾਂ ਮੈਨੂੰ ਯਾਦ ਜੀ ਨਹੀਂ ਹੈ ਸ਼ਕਲ ਤਾਂ ਇੱਦਾਂ, ਉੱਧਰ ਵੀ ਫੇਸ ਬਦਲ ਕੇ ਆਇਆ, ਇੱਧਰ ਵੀ ਫੇਸ ਬਦਲ ਕੇ ਹੀ ਆਇਆ। ਕਿਆ ਪਤਾ ਪਹਿਲਾਂ ਆਇਆ ਹੋਵੇ ਕਦੇ, ਕੁਛ ਪਤਾ ਨਹੀਂ ਚੱਲਿਆ ਇੱਥੇ ਤਾਂ।
ਕੰਪਲੇਂਟ ਕਰੀਏ ਕੋਈ?
ਕੰਪਲੇਂਟ ਹਜੇ ਜਾਣਾ ਸੀ ਕਿ ਮੈਂ ਵੀਡੀਓ ਵਗੈਰਾ ਕਢਾ ਰਿਹਾ ਸੀ, ਨਾਲੇ ਬਿੱਲ ਡੱਬਾ ਵਗੈਰਾ ਲੱਭ ਰਿਹਾ, ਪਿਆ ਹੋਣਾ ਘਰ ਪਿਆ ਹੋਣਾ ਜਾਂ ਇੱਧਰੋਂ ਦੇਖਦਾ ਮੈਂ, ਪੁਰਾਣਾ ਫੋਨ ਸੀ ਨਾ ਜਿੱਦਾਂ, ਬਿੱਲ ਡੱਬਾ ਦੇਖਦਾ ਮੈਂ ਪਿਆ ਹੋਣਾ ਕੋਈ।
ਕਸਟਮਰ ਸੀਗੇ ਤੁਹਾਡੇ ਆਪਣੇ ਮੋਬਾਈਲ ਸੀਗੇ?
ਨਹੀਂ, ਇਹ ਤਾਂ ਆਪਣੇ ਮੋਬਾਈਲ ਸੀਗੇ ਮੇਰੇ, ਖਰੀਦੇ ਹੋਏ ਸੀਗੇ। ਇੱਕ ਦਾ ਬਿੱਲ ਡੱਬਾ ਹੈਗਾ, ਇੱਕ ਤਾਂ ਮੇਰੇ ਜੀਜੇ ਦਾ ਹੀ ਫੋਨ ਸੀਗਾ ਆਪਣਾ ਹੀ, ਅਤੇ ਦੋ ਫੋਨ ਲਏ ਹੋਏ ਸੀਗੇ ਨੇੜੇ ਤੇੜੇ ਦੁਕਾਨਦਾਰਾਂ ਤੋਂ ਲਏ ਹੋਏ ਆ। ਜਿੱਦਾਂ ਸਾਹਮਣੇ ਇੱਕ ਬੰਦੇ ਦਾ ਫੋਨ ਸੀਗਾ, 5G phone ਹੈ ਉਹ ਸੈਮਸੰਗ ਦਾ M14।
ਤੁਸੀਂ ਕੀ ਮੰਗ ਰੱਖਦੇ ਹੋ ਉਸ ਤੋਂ? ਇਹ ਸਰਕਾਰਾਂ ਜੇ ਇਹੀ ਜੇ ਸਰਕਾਰ ਆ ਕੇ ਇੰਨੇ ਕੰਮ ਹੋਣ ਲੱਗੇ, ਕੀ ਕਹਿਣਾ?
ਮੰਗ ਇਹੀ ਹੈ, ਮੰਗ ਇਹ ਰੋਜ਼ ਦੇਖ ਰਹੇ ਹਾਂ ਕਿਤੇ ਕਿ ਰਾਜਪੁਰਾ ਪੇਜ 'ਤੇ ਵੀ ਆਉਂਦੀ ਰਹਿੰਦੀ ਵੀਡੀਓ, ਚੋਰੀ ਹੋ ਰਹੀ ਹੈ। ਮੰਗ ਇਹੀ ਹੈ ਕਿ ਬੰਦੇ ਫੜੇ ਜਾਣ ਜਿਹੜੇ ਵੀ ਚੋਰੀ ਕਰ ਰਹੇ ਆ ਬੰਦੇ।
ਦਾ ਪੰਜਾਬ ਟਾਈਮਸ ਲਈ ਰਾਜਪੁਰਾ ਤੋਂ ਪੱਤਰਕਾਰ ਰਕੇਸ਼ ਕੁਮਾਰ ਭਟੇਜਾ ਦੀ ਰਿਪੋਰਟ।